Hello and welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋਵੋਗੇ ਤੇ ਪੂਰੇ ਘੈਂਟ। ਤੇ ਫਾਈਨਲੀ ਗਾਇਸ, ਆਪਣੇ ਬਾਜ ਪੂਰਾ ਓਕੇ ਆ, ਠੀਕ ਆ। ਤੇ ਚੋਬਰ ਦੇ ਆਪਣੀਆਂ ਸੁੱਚਾਂ ਬਲ ਗਈਆਂ, ਉਹ ਪਾਰਕਿੰਗ ਵਾਲੀਆਂ, ਤੇ ਉਹ ਆਪਾਂ ਚੱਕ ਕੇ ਨਵੀਆਂ ਮੰਗਵਾਵਾਂਗੇ। ਤੇ ਇੱਕ ਵਾਰੀ ਮੌਸਮ ਚੈੱਕ ਕਰੋ ਫੁੱਲ, ਮੇਰੇ ਕਹਿਣ ਦਾ ਫੁੱਲ ਬੱਦਲ ਦੇਖੋ, ਚੈੱਕ ਕਰਿਓ ਇੱਕ ਵਾਰੀ ਇੱਧਰ ਫੁੱਲ ਕਾਲੇ ਕਾਲੇ ਬੱਦਲ ਯਾਰ। ਇੱਧਰ ਸਾਰੇ ਆ, ਪਿੱਛੇ ਵੀ ਆ ਕੋਠੀ, ਦਿਖਾਉਣੇ ਤੁਹਾਨੂੰ। ਇੱਕ ਵਾਰੀ ਚੈੱਕ ਕਰੋ, ਇੱਧਰ ਹੈ ਨਹੀਂ ਓਨੇ, ਪਰ ਇੱਧਰ ਹੈ ਤਾਂ ਹੈਗੇ ਆ, ਪਰ ਇੱਧਰ ਬਹੁਤ ਜ਼ਿਆਦਾ, ਠੀਕ ਆ ਮੇਰੇ ਵੀਰੋ। ਤੇ ਆਹ ਵੇਖੋ ਹਨਾ, ਤੇ ਆਪਣੇ ਚੋਬਰ ਦੀ ਹੋ ਗਈਆਂ ਸੁੱਚਾਂ ਖਰਾਬ, ਤੜਕੇ ਮੰਗਾਵਾਂਗੇ ਨਵੀਆਂ। ਤੇ ਆਪਣਾ ਬਾਜ ਤੇ ਇੱਥੇ ਖੜਾ, ਪੂਰਾ ਓਕੇ ਦੀ ਰਿਪੋਰਟ ਆ, ਠੀਕ ਆ ਮੇਰੇ ਵੀਰੋ। ਤੇ ਬਾਜ ਓਕੇ ਦੀ ਰਿਪੋਰਟ ਆ, ਠੀਕ ਆ ਮੇਰੇ ਵੀਰੋ। ਆਹ ਖੜਾ ਆਪਣਾ ਬਾਜ, ਚੈੱਕ ਕਰੋ। ਕੋਠੀ 'ਚ ਵੀ ਹਨੇਰਾ ਜਿਹਾ, ਲਾਈਟ ਜੀ ਨਾ ਜਗਾਵਾਂਗੇ ਹਨਾ। ਇਹ ਪੂਰਾ ਓਕੇ, ਸਟੰਟ ਸਟੁੰਟ ਕੁਛ ਵੀ ਕਰ ਸਕਦੇ ਹਾਂ ਇਸ ਤੋਂ, ਕੋਈ ਇਸ 'ਚ ਚੀਜ਼ ਨਹੀਂ। ਸਾਰੀਆਂ ਕੱਸਤੀਆਂ ਵੀ, ਨਟ ਨੁਟ ਓਕੇ ਦੀ ਰਿਪੋਰਟ। ਤੇ ਆਪਣਾ ਬਾਜ ਚੋਬਰ ਦੇ ਸੁੱਚਾਂ ਵੀ ਉਹ ਆਪਾਂ ਨਵੀਆਂ ਮੰਗਾਵਾਂਗੇ। ਤੇ ਬਾਕੀ ਓਕੇ ਦੀ ਰਿਪੋਰਟ, ਆਪਣੀ ਕੜੀ ਕੁੜੀ ਪਈ ਆ, ਠੀਕ ਆ। ਤੇ ਮੇਰੇ ਵੀਰੋ, ਟਾਈਮ ਹੋ ਗਿਆ ਹਜੇ 4:31 ਹੋਏ ਆ ਹਨਾ। ਤੇ ਹਨੇਰਾ ਵੇਖੋ ਕੋਈ ਕੋਠੀ 'ਚ ਇੰਨਾ ਹਨਾ। ਚਲੋ ਕੋਈ ਗੱਲ ਨਹੀਂ, ਬਾਕੀ ਤਾਂ ਓਕੇ ਦੀ ਰਿਪੋਰਟ, ਠੀਕ ਆ। ਚੈੱਕ ਕਰੋ ਇੱਧਰ ਬੱਦਲ ਇੰਨਾ ਦੇ ਮਾਰਕ ਹੋਏ ਤਾਂ ਜ਼ਿਆਦਾ ਇੱਧਰ ਉੱਚੀ ਬੋਲਦਾ ਮੈਂ, ਠੀਕ ਆ, ਯਾਨੀ ਕਿ ਇਹਨਾਂ ਦੇ ਮਾਰਕ ਹੋਏ, ਠੀਕ ਆ। ਤੇ ਬਾਕੀ ਓਕੇ, ਠੀਕ ਆ ਮੇਰੇ ਵੀਰੋ। ਆਪਾਂ ਦਿਖਾਉਂਦੇ ਹਾਂ, ਜੇ ਮੀਂਹ ਮੂੰਹ ਆਇਆ ਤਾਂ ਠੀਕ ਆ, ਅਗਲੀ ਵੀਡੀਓ ਬਣਾਵਾਂਗੇ। ਇਸ ਵੀਡੀਓ ਨੂੰ ਅੱਜ ਹੀ ਅਪਲੋਡ ਕਰ ਦਿੰਦੇ ਹਾਂ ਹੁਣੇ ਇਸ ਵਕਤ ਹੀ। ਤੇ ਚੈੱਕ ਕਰੋ ਇੱਕ ਵਾਰੀ ਮੌਸਮ ਦੇਖੋ ਮੇਰੇ ਵੀਰੋ ਤੁਸੀਂ ਹਨਾ। ਤੇ ਓਕੇ ਦੀ ਰਿਪੋਰਟ ਹੈ। ਤੇ ਆਪਣਾ ਚੋਬਰ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਸੁੱਚਾਂ ਸਾਚਾਂ ਬਲ ਗਈਆਂ, ਠੀਕ ਹੈ, ਮੈਂ ਦਿਖਾਉਣੇ ਤੁਹਾਨੂੰ ਇੱਕ ਵਾਰੀ। ਚਲੋ ਦੇਖੋ ਮੇਰੇ ਵੀਰੋ, ਆਹ ਸੁੱਚ ਬਲ ਗਈ ਆ, ਵੇਖੋ ਕੰਮ ਹੀ ਨਹੀਂ ਕਰਦੀ ਪਈ, ਆਏਂ ਆਏਂ ਸਿੱਧੀ ਹੋਈ ਜਾਂਦੀ ਜਿਵੇਂ ਕਿ। ਵੇਖੋ, ਆਹ ਕੰਮ ਕਰਦੀ ਆ? ਕੰਮ ਹੀ ਨਹੀਂ ਕਰਦੀ ਪਈ। ਆ ਵੇਖੋ, ਆਹ ਤਾਰਾਂ ਬਲ ਗਈਆਂ, ਤਾਰਾਂ ਤਾਰਾਂ ਬਲ ਗਈਆਂ ਵੇਖੋ ਹਨਾ। ਆਹ ਸੁੱਚ ਵੀ ਆਹ ਨਵੀਂ ਮੰਗਾਵਾਂਗੇ ਤੜਕੇ, ਇੱਥੇ ਲੱਗੀ ਹੁੰਦੀ ਸੀ ਆਪਣੇ। ਤੇ ਓਕੇ ਦੀ ਰਿਪੋਰਟ ਆ। ਬਾਕੀ ਤਾਂ ਸਾਰੇ ਓਕੇ ਦੀ ਰਿਪੋਰਟ। ਇਹ 'ਚ ਬਾਕੀ ਇਕੱਲੇ ਪਾਰਕਿੰਗ ਪਾਰਕਿੰਗ ਹੀ ਆ। ਐਂਡ ਇੰਡੀਕੇਟਰ ਤਾਂ ਸਾਰੇ ਜਗਦੇ ਆ ਮੇਰੇ ਵੀਰੋ, ਕਹਿਣ ਦਾ ਮਤਲਬ ਹਨਾ। ਦੇਖੋ, ਐਂਡ ਇੰਡੀਕੇਟਰ ਤਾਂ ਸਾਰੇ ਜਗਦੇ ਆ। ਸਾਰੀਆਂ ਲਾਈਟਾਂ। ਇੱਧਰ ਵੇਖੋ, ਇੱਧਰ ਹੋ ਗਈ ਗੁਲਾਬੀ, ਉਹ ਹੋ ਗਈ ਨੀਲੀ ਤੇ ਉਹ ਉੱਧਰ ਹੋ ਗਈ ਖੱਟੀ ਤੇ ਫਿਰ ਹੋ ਗਈ ਲਾਲ, ਸਾਰੀ ਜਗਦੀਆਂ ਵੇਖੋ। ਤੇ ਬਾਕੀ ਬੰਦ ਕਰ ਦਿੰਨੇ ਆ, ਠੀਕ ਆ ਮੇਰੇ ਵੀਰੋ। ਓਕੇ ਦੀ ਰਿਪੋਰਟ ਚੈੱਕ ਕਰੋ ਮੇਰੇ ਵੀਰੋ। ਮੇਰੇ ਕੋਲ ਤਿੰਨ ਫੋਨ ਆ, ਦੇਖੋ, ਇੱਕ ਤਾਂ ਆਹ, ਦੂਜਾ ਆਹ ਤੇ ਤੀਜਾ ਇਹਦੇ ਕੈਮਰੇ 'ਚ ਦੇਖੋ, ਖੁਦ ਦੇ ਕੈਮਰੇ 'ਚ ਦੇਖੋ, ਆਹ ਰਹਾ, ਇਹ ਵੇਖੋ, ਗਾਹਾਂ ਦੀ ਗਾਹਾਂ ਦੇਖੋ, ਆਹ ਰਹਾ ਤੀਜਾ ਫੋਨ, ਕੈਮਰੇ 'ਚ ਦੇਖੋ, ਇਹਦੇ ਕੈਮਰੇ 'ਚ। ਇੱਕ ਮਿੰਟ ਰੁਕੋ, ਸਾਫ਼ ਕਰ ਲਾਂ ਚੰਗੀ ਤਰ੍ਹਾਂ ਸ਼ੀਸ਼ਾ, ਫੇਰ ਦਿਖਾਉਣਾ। ਹੁਣ ਚੈੱਕ ਕਰੋ ਮੇਰੇ ਵੀਰੋ, ਫੋਨ 'ਚ ਫੋਨ ਦਿਸਦਾ ਨਾ? ਆਹ ਵੇਖੋ, ਕੈਮਰੇ 'ਚ ਫੋਨ ਦਿਸਦਾ ਹੋਰ। ਤੇ ਬਾਕੀ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਇੱਕ ਵਾਰੀ ਹਾਰਨ ਸੁਣਾ ਦਿੰਦੇ ਤੁਹਾਨੂੰ। ਠੀਕ ਹੈ ਮੇਰੇ ਵੀਰੋ, ਬਾਏ ਬਾਏ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਬਾਏ ਬਾਏ।